ਅੰਡਰਗਰਾਉਂਡ ਵਾਟਰ ਤਾਂ ਪਹਿਲਾਂ ਹੀ ਆਪਣੇ ਕੋਲ ਖਤਮ ਹੈ। ਪੰਜਾਬ ਦੇ ਸਾਰੇ ਜ਼ਿਲ੍ਹੇ ਡਾਰਕ ਜ਼ੋਨ ਦੇ ਵਿੱਚ ਆ। ਤੇ ਜੇ ਨਹਿਰੀ ਪਾਣੀ ਵੀ ਆਪਾਂ ਗਵਾਤਾ, ਆਪਣੇ ਕੋਲੇ ਰਹਿ ਕੀ ਗਿਆ? ਕਲਚਰ ਆਪਣੇ ਕੋਲ ਨਹੀਂ ਹੈਗਾਗਾ। ਸਟੇਟ ਕੋਲੇ ਆਪਦਾ ਸੋਰਸ ਆਫ ਇਨਕਮ ਕੋਈ ਹੋਰ ਜਨਰੇਟ ਕਰਨ ਲਈ ਕੁਝ ਹੈ ਵੀ ਨਹੀਂਗਾ। ਆ ਪਾਣੀ ਸੀਗਾ। ਤੇ ਇਹ ਵੀ ਹੁਣ ਸਰਕਾਰ ਸੌਦੇ ਕਰਨ ਲੱਗ ਗਈ ਆ। ਮੁੱਖ ਮੰਤਰੀ ਸਾਹਿਬ ਨੇ ਪਹਿਲਾਂ 4000 ਕਿਊਸਿਕ ਦੀ ਪੇਸ਼ਕਸ਼ ਕਿਉਂ ਕੀਤੀ ਹਰਿਆਣੇ ਨੂੰ ਵੀ ਅਸੀਂ ਦੇ ਦਾਂਗੇ? ਜੇ ਤੁਹਾਡੇ ਕੋਲ ਨਹੀਂ ਹੈਗਾ ਤੇ ਤੁਸੀਂ ਕਹਿ ਦੋ ਬਈ ਹੈ ਨਹੀਂਗਾ। ਤੁਸੀਂ ਕਿਉਂ ਉਹਨਾਂ ਨੇ ਐਵੇਂ ਵਾਅਦੇ ਕਰੀ ਜਾਂਦੇ ਵੀ ਦੇ ਦਾਂਗੇ?
ਇਹ ਉਦੋਂ ਇਲੈਕਸ਼ਨਾਂ ਦੇ ਵਿੱਚ ਕੀਤੀ ਗਈ ਪੇਸ਼ਕਸ਼।
ਇਹ ਹੁਣ ਦੀ ਗੱਲ ਆ ਜੀ, ਆਹ ਜਦੋਂ ਪਿੱਛੇ ਜੇ ਰੌਲਾ ਪਿਆ ਸੀਗਾ ਜੀ, ਇਹ ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ ਅਸੀਂ ਦੇ ਦਾਂਗੇ। ਕਿਉਂਕਿ ਦੇਖੋ, ਇਹ ਮੈਂ ਇਹੋ ਜਿਹਾ ਪਹਿਲਾ ਮੁੱਖ ਮੰਤਰੀ ਵੇਖਿਆ ਜਿਹਦਾ ਸੈਂਟਰ ਗਵਰਨਮੈਂਟ ਤੇ ਪ੍ਰੈਸ਼ਰ ਹੀ ਹੈ ਨਹੀਂਗਾ ਕੋਈ। ਕਦੇ ਸੈਂਟਰ ਗਵਰਨਮੈਂਟ ਦੇ ਅੱਖਾਂ 'ਚ ਅੱਖਾਂ 'ਚ ਪਾ ਕੇ ਗੱਲ ਤਾਂ ਕਰਕੇ ਵੇਖੋ ਸੈਂਟਰ ਗਵਰਨਮੈਂਟ ਨਾਲ। ਐਡੀ ਕਿੱਡੀ ਕੁ ਗੱਲ ਹੈ। ਤੁਸੀਂ ਚੀਫ ਮਿਨਿਸਟਰ ਹੋ, 92 ਵਿਧਾਇਕ ਦਿੱਤੇ ਆ ਪੰਜਾਬ ਨੇ ਤੁਹਾਨੂੰ।
ਬਿਲਕੁਲ ਜੀ।
ਪੰਜਾਬ ਨੇ ਇਸ ਚੀਫ ਮਿਨਿਸਟਰ ਤੇ ਅੱਖਾਂ ਮੀਚ ਕੇ ਵਿਸ਼ਵਾਸ ਕੀਤਾ ਤੇ ਜਿਤਾਇਆ।
ਬਿਲਕੁਲ ਜੀ।